ਸੁਣ ਲਓ, ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ। ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ ਏਅਰਪੋਰਟਾਂ ਤੋਂ ਜਹਾਜ਼ਾਂ ਚੋਂ ਲਾਹ ਕੇ ਲੈ ਆਣਾ, ਸਾਡਾ ਵਾਅਦਾ ਤੁਹਾਡਾ। ਇਹ ਚੋਰ ਭੱਜਣ ਨਹੀਂ ਦੇਣੇ। ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ। ਉਹ ਤੈਨੂੰ ਭਗਵੰਤ ਮੈਂ ਕਹਿਣਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, Bhagwant Maan, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95, ਇਹਨਾਂ ਦਾ ਬਣੇਗਾ ਕੀ? ਦੀ ਜੰਗ ਹੈ, ਇਹਨਾਂ ਨੂੰ ਪੈਰਾਂ ਥੱਲੇ ਮਧੇਲ ਦਾਂਗੇ ਇਹਨਾਂ ਨੂੰ। ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਤਗੜੇ ਹੋਵੋ, ਕਮੀ ਪੇਸ਼ੀ ਛੱਡੋ ਨਾ। ਇਹਨਾਂ ਨੂੰ ਭੱਜਣ ਦਾ ਤੇ ਕਾਬੂ ਕਰਨ ਦਾ ਤੁਸੀਂ ਸਾਡੇ ਤੱਕ ਰਹਿਣਾ। ਨਾ ਭਗਵੰਤ ਭੱਜੇ ਤੇ ਨਾ ਇਹਨਾਂ 95 ਚੋਂ ਕਿਸੇ ਨੂੰ ਭੱਜਣ ਦਈਏ। ਸਾਡੀ ਇਕਰਾਰਨਾਮਾ ਪੰਜਾਬ ਦੇ ਨਾਲ। ਪੰਜਾਬ ਨੂੰ ਵੀ ਇਸ ਕਾਲੇ ਆ ਜਿਸ ਬਲੈਕ ਹੋਲ ਦੇ ਵਿੱਚ, ਜਿਸ ਖੂਹ ਦੇ ਵਿੱਚ ਪੰਜਾਬ ਡਿੱਗਾ, ਇਹਨੂੰ ਵੀ ਕੋਈ ਤਗੜਾ ਬੰਦਾ, ਕੋਈ ਤਗੜਾ ਬੰਦਾ ਜਿਹਦੇ ਕੋਲ ਐਜੂਕੇਸ਼ਨ ਹੈ।